ਜਦ ਕਿ ਆਪ ਦਰਜਾ ਚਾਰ ਮੁਲਾਜ਼ਮ ਆ, ਸਫਾਈ ਸੇਵਕ ਆ ਸ਼ਾਇਦ। ਤੇ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜਿਹੜੀ ਅਠਾਰਾਂ ਸੌ ਸੱਠ ਐਕਟ ਡਬਲ ਐਕਸ, ਅਸੀਂ ਹੁਣੀ ਜਾ ਕੇ ਸਿਹਤ ਮੰਤਰੀ ਪੰਜਾਬ ਨਾਲ ਮੀਟਿੰਗ ਤੋਂ ਬਾਅਦ ਤੇ ਉੱਥੇ ਵਾਜਪਾਈ ਯੂਨੀਵਰਸਿਟੀ ਹੈਗੀ ਜੀ, ਉੱਥੇ ਮੈਂ ਖੁਦ ਆਪ ਗਿਆ ਕਿ ਜਿਹੜਾ ਨਾਂ ਇਹ ਲੈਂਦੇ ਨੇ, ਗਲਤ ਭਾਸ਼ਾ ਇਸਤੇਮਾਲ ਕਰਦੇ ਨੇ, ਇੱਕ ਜਾਤੀ ਗਾਲ ਆ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਖੜੇ ਆ ਠੀਕ ਸਿਵਲ ਹਸਪਤਾਲ ਦੇ ਬਾਹਰ, ਚੌਂਕ ਈਸਾ ਨਗਰੀ ਪੁਲੀ ਦੇ ਨਜ਼ਦੀਕ ਇੱਕ ਚੌਂਕ ਪੈਂਦਾ ਵਾ, ਉੱਥੇ ਖੜੇ ਆ ਜਿੱਥੇ ਕਿ ਰਾਜ ਕੁਮਾਰ ਹੈਪੀ ਜੀ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਕੀ ਕਾਰਨਾਂ ਕਰਕੇ ਪੁਤਲਾ ਫੂਕਿਆ ਜਾ ਰਿਹਾ ਜੀ?
ਮੈਂ ਪਹਿਲਾਂ ਤਾਂ ਬੜਾ ਤੁਹਾਡਾ ਧੰਨਵਾਦ ਕਰਦਾ ਚੈਨਲ ਦਾ ਕਿ ਤੁਸੀਂ ਹਮੇਸ਼ਾ ਸਾਡੀਆਂ ਖਬਰਾਂ ਨੂੰ ਸਰਕਾਰ ਦੁਆਰਾ ਪਹੁੰਚਾਉਂਦੇ ਹੋ। ਅੱਜ ਦਾ ਜਿਹੜਾ ਅਸਲ ਮਸਲਾ ਇਹ ਆ ਵੀ ਰਾਜ ਕੁਮਾਰ ਹੈਪੀ ਜਿਹੜਾ ਅਖੌਤੀ ਪ੍ਰਧਾਨ ਬਣਿਆ ਫਿਰਦਾ ਆਪਦੇ ਆਪ ਨੂੰ ਅੰਬੇਦਕਰ ਐਸੋਸੀਏਸ਼ਨ ਦਾ, ਸੈਨਾ ਸੈਨਾ ਦਾ ਆਪੇ ਬਣਿਆ ਪ੍ਰਧਾਨ। ਉਹਨੇ ਦਸ ਕੁ ਦਿਨ ਪਹਿਲਾਂ ਚੀਮਾ ਚੌਂਕ ਦੇ ਵਿੱਚ ਇੱਕ ਪੁਤਲਾ ਫੂਕਿਆ ਕਿ ਜਿਹੜੇ ਝੋਲਾ ਛਾਪ ਨੇ ਡਾਕਟਰ, ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ। ਅਸੀਂ ਉਹਦੇ ਖਿਲਾਫ, ਕਿਉਂਕਿ ਡੇਢ ਤੋਂ ਦੋ ਲੱਖ ਦੇ ਕਰੀਬ ਪੰਜਾਬ ਦੇ ਵਿੱਚ ਕੰਮ ਕਰਦਾ ਸ਼ਹਿਰਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ।
ਤਾਂ ਕਿੰਨੇ ਲੋਕਾਂ ਦੀ ਰੋਜ਼ੀ ਰੋਟੀ ਚੱਲ ਰਹੀ ਹੈ?
ਔਰ ਮੈਂ ਕਹਿੰਦਾ ਜੀ ਤੁਸੀਂ ਇਸ ਰੋਜ਼ੀ ਰੋਟੀ ਤਾਂ ਛੱਡੋ, ਦੋ ਢਾਈ ਲੱਖ ਦੇ ਕਰੀਬ ਚੱਲ ਰਹੀ ਆ, ਅੱਸੀ ਪਰਸੈਂਟ ਲੋਕਾਂ ਦਾ ਮਸਲਾ, ਲੋਕਾਂ ਨੂੰ ਸਿਹਤ ਸੇਵਾਵਾਂ ਨਹੀਂ ਮਿਲਦੀਆਂ ਸਰਕਾਰਾਂ ਦਾ, ਤੁਹਾਨੂੰ ਪਤਾ ਕਿ ਕਿੰਨਾ ਬੁਰਾ ਹਾਲ ਆ। ਦੂਸਰੀ ਗੱਲ ਆ, ਇਸ ਬੰਦੇ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਬੜਾ ਆਵਾ ਤਵਾ ਸਾਡੇ ਜਿਹੜਾ ਹੈਗਾ ਐਸੋਸੀਏਸ਼ਨ, ਸਾਡੇ ਜਿਹੜੇ ਮੈਂਬਰ ਨੇ ਉਹਨਾਂ ਦੇ ਖਿਲਾਫ ਬੋਲਿਆ ਔਰ ਪੁਤਲਾ ਫੂਕਿਆ ਤੇ ਮੰਗ ਕੀਤੀ ਸਰਕਾਰ ਤੋਂ ਕਿ ਇੱਦਾਂ ਕਰਕੇ ਦਸ ਬੰਦੇ ਸੀਗੇ ਇਹਦੇ ਨਾਲ, ਤੇ ਅਸੀਂ ਐਕਸ਼ਨ ਲਿਆ। ਮੈਂ ਪੰਜਾਬ ਦਾ ਪ੍ਰਧਾਨ ਆ ਬਤੌਰ, ਮੇਰੇ ਨਾਲ ਮੇਰੀ ਟੀਮ ਆ ਜ਼ਿਲ੍ਹੇ ਦੀ।
ਨਾਮ ਕੀ ਹੈ?
ਮੇਰਾ ਨਾਮ ਡਾਕਟਰ ਜਸਵਿੰਦਰ ਕਾਲਖਾ, ਪੰਜਾਬ ਦਾ ਪ੍ਰਧਾਨ ਆ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ।
ਠੀਕ ਹੈ ਜੀ।
ਇਹ ਜ਼ਿਲ੍ਹੇ ਦੀ ਇਕਾਈ ਆ ਸਾਡੀ। ਅਸੀਂ ਅੱਜ ਇਹਨੂੰ ਚੈਲੰਜ ਕਰਕੇ ਆਏ ਸੀ ਦਸ ਦਿਨ ਪੰਜ ਦਿਨ ਪਹਿਲਾਂ ਕਿ ਅਸੀਂ ਤੁਹਾਡੇ ਘਰ ਆਉਣਾ ਔਰ ਪੁਤਲਾ ਫੂਕਣਾ, ਤੇ ਨਾਲ ਦੀ ਨਾਲ ਮੈਂ ਤੁਹਾਡੇ ਚੈਨਲ ਦੇ ਲਈ ਦੱਸਦਾ ਕਿ ਇਹਦੇ ਖਿਲਾਫ ਅਸੀਂ ਵਿਭਾਗੀ ਕਾਰਵਾਈ ਕਰਾਉਣੀ ਹੈ। ਇਹ ਕਲਾਸ ਦਰਜਾ ਚਾਰ ਫੋਰ ਮੁਲਾਜ਼ਮ ਆ ਸਿਵਲ ਹਸਪਤਾਲ ਦੇ ਵਿੱਚ, ਤੇ ਉੱਥੇ ਇਹ ਹਸਪਤਾਲ ਦੇ ਨਾਂ ਤੇ ਲੋਕਾਂ ਨਾਲ ਠੱਗੀਆਂ ਵੀ ਮਾਰਦਾ ਤੇ ਹਸਪਤਾਲ ਦੇ ਡਰਾਵੇ ਧਮਕਾਵੇ ਵੀ ਦਿੰਦਾ।
ਕਿਸ ਤਰ੍ਹਾਂ ਠੱਗੀਆਂ ਵਧੀਆ?
ਠੱਗੀਆਂ ਮਾਰਦਾ ਜਿਵੇਂ ਪੱਚੀਆਂ ਸੱਬੀਆਂ ਬਣਾਤੀਆਂ ਜਾਂ ਮੰਨ ਲਓ ਲੋਕਾਂ ਨੂੰ ਫਸਾਦਾ ਪਹਿਲਾਂ, ਫਿਰ ਪੈਸੇ ਲੈ ਕੇ। ਦੂਸਰੀ ਗੱਲ, ਸਾਡੇ ਮੈਂਬਰਾਂ ਕੋਲ ਜਾਂਦਾ,
ਨਹੀਂ, ਇਹਦੇ ਨਾਲ ਮਤਲਬ ਡਾਕਟਰ ਵੀ ਮਿਲੇ ਹੋਏ ਆ।
ਉਹ ਤਾਂ ਹੁਣ ਉਹ ਦੱਸੂਗਾ ਕਿਉਂਕਿ ਜਦੋਂ ਉਹਦੇ ਖਿਲਾਫ ਕਾਰਵਾਈ ਹੋਈ। ਦੂਜੀ ਗੱਲ ਹੈ ਕਿ ਸਾਡੇ ਮੈਂਬਰਾਂ ਨੂੰ ਡਰਾ ਧਮਕਾ ਕੇ ਕਹਿੰਦਾ ਕਿ ਮੈਂ ਸਿਵਲ ਹਸਪਤਾਲ ਤੋਂ ਆਇਆ, ਜਦ ਕਿ ਆਪ ਦਰਜਾ ਚਾਰ ਮੁਲਾਜ਼ਮ ਆ, ਸਫਾਈ ਸੇਵਕ ਆ ਸ਼ਾਇਦ। ਤੇ ਇਹ ਬੰਦਾ ਮਤਲਬ ਆਪਣਾ ਫੋਕੀ ਸ਼ੋਹਰਤ ਦੇ ਲਈ ਦਸ ਪੰਦਰਾਂ ਬੰਦੇ ਕਰਕੇ ਡਾਕਟਰ ਅੰਬੇਦਕਰ ਜੀ ਦਾ ਨਾਮ ਬਦਨਾਮ ਕਰ ਰਿਹਾ। ਤੇ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜਿਹੜੀ ਅਠਾਰਾਂ ਸੌ ਸੱਠ ਐਕਟ ਡਬਲ ਐਕਸ ਸੈਂਟਰ ਦਾ, ਉਹਦੇ ਦੀ ਰਜਿਸਟਰਡ।
ਮੈਡੀਕਲ ਐਕਟ ਤਹਿਤ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਅੱਜ ਆਵਾਜ਼ ਚੁਕਾਈ ਆ, ਪੁਤਲਾ ਤੁਸੀਂ ਫੂਕਿਆ, ਵੀ ਕਿਹੜੇ, ਜਿੱਦਾਂ ਕਿ ਮੈਡੀਕਲ ਐਕਟ ਤਹਿਤ ਜੇ ਗੱਲ ਲਈਏ ਜੀ, ਮੱਧ ਪ੍ਰਦੇਸ਼ 'ਚ ਇੱਕ ਡਿਗਰੀ ਹੁੰਦੀ ਸੀ ਫਸਟ ਏਡ ਦੇ ਤੌਰ ਤੇ M B A M S C ਦੀ, ਉਹ ਡਿਗਰੀ ਤਦ ਕੀ ਬੰਦ ਕਰ ਦਿੱਤੀ ਗਈ ਆ, ਇਹ ਇਹਦੇ ਕੀ ਕਾਰਨ ਕੀ ਆ?
ਮੈਂ ਤੁਹਾਨੂੰ ਦੱਸਦਾ ਕਿ ਮੱਧ ਪ੍ਰਦੇਸ਼ 'ਚ ਅਸੀਂ ਹੁਣੀ ਜਾ ਕੇ ਆਏ ਸਿਹਤ ਮੰਤਰੀ ਪੰਜਾਬ ਨਾਲ ਮੀਟਿੰਗ ਤੋਂ ਬਾਅਦ, ਤੇ ਉੱਥੇ ਵਾਜਪਾਈ ਯੂਨੀਵਰਸਿਟੀ ਹੈਗੀ ਜੀ, ਉੱਥੇ ਮੈਂ ਖੁਦ ਆਪ ਗਿਆ ਤੇ ਜਾ ਕੇ ਅਸੀਂ ਉੱਥੇ ਸਾਰਾ ਉਹ ਲੈ ਕੇ ਡਾਕੂਮੈਂਟ ਸਰਕਾਰ ਨੂੰ ਦਿੱਤੇ ਨੇ ਕਿ ਉੱਥੇ ਬੰਦਾ ਪ੍ਰੈਕਟਿਸ ਦੇ ਆਧਾਰ ਦੇ ਉੱਪਰ ਨਾਲ ਦੀ ਨਾਲ ਕਲੀਨਿਕ ਵੀ ਕਰ ਸਕਦਾ।
ਬਿਲਕੁਲ ਹੈਗੀ।
ਤੇ
ਤੇ ਫਿਰ ਸਰ ਕਲੀਨਿਕ ਕਰਦੇ ਆ ਤੇ ਫਿਰ ਡਾਕਟਰਾਂ ਨੂੰ ਕਿਉਂ ਇਦਾਂ ਵੀ ਕਿਹਾ ਜਾਂਦਾ ਵੀ ਫਸਟ ਏਡ ਦੇ ਤੌਰ ਤੇ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਉਹ ਡਾਕਟਰ ਆ ਕਿਤੇ ਮਤਲਬ ਇਹੀ ਡਾਕਟਰਾਂ ਵੱਲੋਂ ਹੀ ਅਪੀਲ ਕੀਤੀ ਜਾਂਦੀ ਆ ਸੀਐਮਓ ਵੱਲੋਂ ਵੀ ਵੀ ਤੁਸੀਂ ਵੀ ਉਹ ਉਹ ਨਹੀਂ ਲਾ ਲਾ ਸਕਦੇ, ਵੀ ਗਲੂਕੋਜ਼ ਨਹੀਂ ਲਾ ਸਕਦੇ ਜਾਂ ਕੋਈ ਇਦਾਂ ਦੀਆਂ ਇਦਾਂ ਦੀਆਂ ਕਿਉਂ ਕਾਰਨ ਹੈ?
ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਚੈਨਲ ਤੇ ਦੱਸਣਾ ਚਾਹੁੰਦਾ ਕਿ ਜਿਹੜਾ ਨਾਂ ਹੀ ਲੈਂਦੇ ਨੇ, ਗਲਤ ਭਾਸ਼ਾ ਇਸਤੇਮਾਲ ਕਰਦੇ ਨੇ, ਇੱਕ ਜਾਤੀ ਗਾਲ ਆ, ਮਤਲਬ ਲੱਖਾਂ ਹੀ ਮੈਡੀਕਲ ਪ੍ਰੈਕਟੀਸ਼ਨਰ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਝੋਲਾ ਛਾਪ ਹੋ।
ਝੋਲਾ ਛਾਪ।
ਹਾਂ, ਇਹ ਜਾਤੀ ਗਾਲ ਆ ਔਰ ਇਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਨਾ ਤਾਂ ਕੋਈ ਮਤਲਬ ਸ਼ਬਦ ਹੈਗਾ, ਇਹ ਇਹ ਕਿਸੇ ਨੂੰ ਜਾਤ ਦੇ ਆਧਾਰ ਤੇ ਗੱਲ ਕਰਨੀ ਉਹ ਗੱਲ। ਦੂਸਰੀ ਗੱਲ ਇਹਦੀ ਡੈਫੀਨੇਸ਼ਨ ਹੈ ਕਿ ਅੱਸੀ ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ 'ਚ ਰਹਿੰਦੇ ਆ ਔਰ ਪੰਜਾਬ ਦੇ ਜਿਹੜੇ ਜਿੰਨੇ ਵੀ ਇੱਕ ਸੌ ਸਤਾਰਾਂ ਪਿੰਡ ਤੋਂ ਵੱਧ ਉੱਪਰ ਨੇ ਕਿ ਇੱਥੇ ਸਿਹਤ ਸਹੂਲਤਾਂ ਨਾਂ ਦੀ ਕੋਈ ਚੀਜ਼ ਹੀ ਨਹੀਂ। ਦੂਸਰੀ ਗੱਲ, ਅਸੀਂ ਹਮੇਸ਼ਾ ਹੀ ਸਰਕਾਰ ਦੇ ਨਾਲ ਸਾਡੀ ਲੜਾਈ ਇਹ ਰਹੀ ਆ ਕਿ ਅਸੀਂ ਬਾਹਰਲੇ ਸੂਬਿਆਂ ਤੋਂ ਰਜਿਸਟਰਡ, ਸਾਨੂੰ ਪੰਜਾਬ 'ਚ ਕੰਮ ਕਰਨ ਦਾ ਅਧਿਕਾਰ ਦਿਓ, ਜਾਂ ਤੁਸੀਂ ਇੱਥੇ ਕੋਈ ਨਾ ਕੋਈ ਟ੍ਰੇਨਿੰਗ ਬਣਾ ਕੇ ਸਾਨੂੰ ਤਜਰਬੇ ਦੇ ਆਧਾਰ ਦੇ ਉੱਪਰ ਫਸਟ ਏਡ ਦੇਣ ਦਾ ਅਧਿਕਾਰ ਦਿਓ, ਜਾਂ ਤੁਸੀਂ ਮਤਲਬ ਕੋਈ ਇਦਾਂ ਦਾ ਬੋਰਡ ਬਣਾਓ ਜਿੱਦਾਂ ਪਾਣੀ ਦਾ ਮਸਲਾ ਹੱਲ ਕੀਤਾ, ਇਸ ਤਰ੍ਹਾਂ ਬੋਰਡ ਬਣਾ ਕੇ ਜਿੱਥੇ ਸਾਡੀ ਰੋਜੀ ਰੋਟੀ ਸਾਡਾ ਕਿੱਤਾ ਬਚਦਾ, ਉੱਥੇ ਅੱਸੀ ਪਰਸੈਂਟ ਲੋਕਾਂ ਨੂੰ ਵੀ ਅਸੀਂ ਸਸਤੇ ਸਿਹਤ ਦਿੰਦੇ, ਉਹ ਵੀ ਬਚਦੀ ਹੈ।
ਜਿਵੇਂ ਕਿ ਤੁਹਾਡਾ ਮਸਲਾ ਜੇ ਹੱਲ ਨਾ ਹੋਇਆ ਵਾ ਵੀ ਕਿਹੜੀ ਹੱਦ ਤੱਕ ਜਾਓਗੇ ਤੁਸੀਂ?
ਅਸੀਂ ਇਹ ਅਲਟੀਮੇਟ ਧਰਨਾ ਤੇ ਹੈਪੀ ਦੇ ਖਿਲਾਫ ਆ, ਇਹਨੇ ਸਾਡੇ ਖਿਲਾਫ ਬੋਲਿਆ ਤੇ ਇਹਦਾ ਜਵਾਬ ਦਿੱਤਾ।
ਇਹ ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਹੈਗੀਆਂ
ਹਾਂ, ਜ਼ਿੰਮੇਵਾਰ ਹੈਗਾ ਸਰਕਾਰਾਂ ਦੇ ਖਿਲਾਫ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਹੋਇਆ ਕਿ ਮਾਝਾ, ਮਾਲਵਾ, ਦੁਆਬੇ ਦੀਆਂ ਵੱਡੀਆਂ ਤਿੰਨ ਰੈਲੀਆਂ ਅਸੀਂ ਸਾਰੇ ਪੰਜਾਬ 'ਚ ਕਰਨੀਆਂ ਨੇ ਔਰ ਉੱਥੇ ਸਰਕਾਰਾਂ ਦੇ ਪੁਤਲੇ ਫੂਕਣੇ ਨੇ ਤੇ ਲਗਾਤਾਰ ਸਰਕਾਰ ਤੇ ਦਬਾਅ ਰੱਖਣਾ। ਅਗਰ ਸਰਕਾਰ ਸਾਡੇ ਨਾਲ ਟੇਬਲ ਟਾਕ ਕਰਕੇ ਸਾਡਾ ਮਸਲਾ ਹੱਲ ਕਰਦੀ ਆ ਫਿਰ ਤਾਂ ਠੀਕ ਆ, ਨਹੀਂ ਤਿੰਨ ਵੱਡੀਆਂ ਰੈਲੀਆਂ ਕਰਨ ਤੋਂ ਬਾਅਦ ਅਸੀਂ ਇੱਕ ਚੌਥੀ ਵੱਡੀ ਰੈਲੀ ਭਗਵੰਤ ਮਾਨ ਦੇ ਦਰਾਂ ਦੇ ਮੂਹਰੇ ਕਰਨੀ, ਚਾਹੇ ਉਹ ਸੰਗਰੂਰ ਹੋਵੇ ਚਾਹੇ ਚੰਡੀਗੜ੍ਹ ਹੋਵੇ। ਅਸੀਂ ਪੂਰੇ ਹੱਦ ਤੱਕ ਤਿੱਖਾ ਸੰਘਰਸ਼ ਕਰਨ ਦੇ ਰੌ 'ਚ ਤੇ ਹਮੇਸ਼ਾ ਕਰਦੇ ਰਹੇ
ਤੇ ਤੁਹਾਡੀ ਜਿਹੜੀ ਸੰਸਥਾ ਦਾ ਪੂਰਾ ਨਾਮ ਦੱਸ ਦਿਓ।
ਹਾਂ। ਸਾਡੀ ਸੰਸਥਾ ਦਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ।
ਪੰਜਾਬ। ਹਾਂ, ਜਿਵੇਂ ਤੁਸੀਂ ਦੇਖਿਆ ਵੀ ਸਰ ਨੇ ਗੱਲਬਾਤ ਕੀਤੀ ਤੇ ਪੂਰੀ ਜਿਹੜੀ ਸੰਪੂਰਨ ਜਾਣਕਾਰੀ ਆ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਨੂੰ ਦਿੱਤੀ। ਅੱਜ ਚੈਨਲ ਦਾ ਮਕਸਦ ਇਹ ਆ ਵੀ ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਇਹਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਵੀ ਕੋਈ ਮਨਸ਼ਾ ਵਾ, ਕਿਤੇ ਨਾ ਕਿਤੇ ਸਰਕਾਰ ਨਹੀਂ ਚਾਹੁੰਦੀ ਕਿ ਸਾਡੇ ਜਿਹੜੇ ਪੰਜਾਬ ਵਾਸੀ ਆ ਕਿਤੇ ਨਾ ਕਿਤੇ ਰੋਜੀ ਰੋਟੀ ਸਹੀ ਢੰਗ ਨਾਲ ਚਲਾ ਸਕਣ। ਪਰ ਦੂਜੀ ਗੱਲ ਕਰ ਲਿੱਤੀ ਜਾਵੇ, ਇਹ ਵੀ ਇੱਕ ਮਸਲਾ ਵਾ ਬਣ ਕੇ ਜਿਹੜਾ ਝੋਲਾ ਛਾਪ ਜਿਹੜੇ ਡਾਕਟਰਾਂ ਦਾ ਇਹਨਾਂ ਨੇ ਨਾਮ ਲਿਆ ਵੀ ਇੱਕ ਜਿਹੜਾ ਸ਼ਬਦ ਆ ਬਹੁਤ ਹੀ ਮੰਦਭਾਗਾ ਵਾ ਤੇ ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਅੰਦਰ ਠੇਸ ਵੀ ਆ। ਜਿਹੜਾ ਦੋ ਸੌ ਪਚਾਨਵੇਂ ਦੀ ਜਿਹੜੀ ਕਾਰਵਾਈ ਦੀ ਜੀ ਮੰਗ ਵੀ ਕਰਦੇ ਆ ਵੀ ਇੱਕ ਵੀ ਜਾਤੀ ਸੂਚਕ ਤੌਰ ਤੇ ਇੱਕ ਸ਼ਬਦ ਆ, ਜਿੱਦਾਂ ਜਿੱਦਾਂ ਕਿ ਐਸਸੀ ਐਸਸੀ ਐਕਟ ਤਹਿਤ ਜੇ ਤੁਸੀਂ ਆ ਵੀ ਜਾਤੀ ਨੂੰ, ਕਿਸੇ ਅਨੁਸੂਚਿਤ ਜਾਤੀ ਨੂੰ ਜੇ ਤੁਸੀਂ ਇਹ ਇਹ ਕਰਦੇ ਹੋ ਵੀ ਜਾਤੀ ਸੂਚਕ ਸ਼ਬਦ ਬੋਲਦੇ ਹੋ, ਉਸੇ ਤਰ੍ਹਾਂ ਹੀ ਇਸ ਇਸ ਸ਼ਬਦ ਨੂੰ ਵੀ ਸੰਬੋਧਨ ਕੀਤਾ ਵਾ ਕੀਤਾ ਗਿਆ ਵੀ ਕਿਤੇ ਨਾ ਕਿਤੇ ਝੋਲਾ ਛਾਪ ਜਿਹੜੇ ਡਾਕਟਰ ਆ ਵੀ ਵੀ ਇਸ ਇਹ ਜਿਹੜਾ ਸ਼ਬਦ ਆ ਇਹ ਪ੍ਰਚਲਨ ਵਿੱਚ ਨਹੀਂ ਲਿਆਂਦਾ ਜਾਊਗਾ। ਪਰ ਕਿਤੇ ਨਾ ਕਿਤੇ ਇਹ ਵੀ ਗੱਲ ਦੇਖੀ ਜਾਊ, ਹੁਣ ਦੇਖਣਾ ਇਹ ਹੋਵੇਗਾ ਵੀ ਚੈਨਲ ਚੈਨਲ ਦੀ ਖਬਰ ਦੇਖਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਕੀ ਐਕਸ਼ਨ ਲੈਂਦੇ ਆ, ਸੂਬਾ ਸਰਕਾਰ ਦੇ ਜਿਹੜੇ ਆ ਮੈਡੀਕਲ ਵਿਭਾਗ ਨਾਲ ਡਾਕਟਰ ਬਲਵੀਰ ਜੀ ਆ ਮੰਤਰੀ ਆ, ਉਹ ਕੀ ਐਕਸ਼ਨ ਲੈਂਦੇ ਆ, ਲੁਧਿਆਣੇ ਦੀ ਮੈਨੇਜਮੈਂਟ ਕੀ ਐਕਸ਼ਨ ਲੈਂਦੀ ਆ, ਦੇਖਦੇ
Medical practitioners of Punjab ਜਿੰਦਾਬਾਦ। ਮੈਡੀਕਲ ਪ੍ਰੈਕਟੀਸ਼ਨਰਸ ਆਫ ਪੰਜਾਬ ਜਿੰਦਾਬਾਦ। ਮੈਡੀਕਲ ਪ੍ਰੈਕਟੀਸ਼ਨਰਸ ਆਫ ਪੰਜਾਬ ਜਿੰਦਾਬਾਦ। ਆ ਕੀ ਹੋਇਆ?
ਆਪਣਾ ਸੁਪਨਾ ਸੀ ਮੇਰੇ ਘਰੇ ਆਉਣਾ।
ਆ
ਇਹ ਸਾਰੇ ਸਤਿਕਾਰਯੋਗ ਇਹਦੇ ਘਰ ਦੇ ਮੂਹਰੇ ਆਪਾਂ ਨਾਅਰੇ ਮਾਰਨੇ ਸੀ, ਆਪਾਂ ਰੋਸ ਪ੍ਰਦਰਸ਼ਨ ਕੀਤਾ ਕਰ ਲਿਆ। ਕਿਸੇ ਨੇ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇੱਥੇ ਦੇ ਮਹੱਲਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ ਆ। ਇਹ ਬੰਦੇ ਨੇ ਫੋਕੀ ਸ਼ੋਹਰਤ ਦੇ ਲਈ ਸਾਡੇ ਖਿਲਾਫ ਗਲਤ ਪ੍ਰਚਾਰ ਕੀਤਾ, ਮੰਦੀ ਸ਼ਬਦਾਵਲੀ ਵਰਤੀ ਆ। ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਔਰ ਇਹ ਨਹੀਂ ਹੈਗਾ ਕਰੇ ਵੱਖਰੀ ਗੱਲ ਆ, ਅਸੀਂ ਫੇਰ ਵੀ ਆਉਂਦੇ ਰਵਾਂਗੇ ਅਗਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਚਿੱਤ ਲੜਨ ਵਾਲੇ ਲੋਕਾਂ ਦਾ।
ਮੈਡੀਕਲ ਪ੍ਰੈਕਟੀਸ਼ਨਰਸ ਆਫ ਪੰਜਾਬ ਜਿੰਦਾਬਾਦ। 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 ਆ ਕੀ ਹੋਇਆ? ਹੈਪੀ ਹੋਇਆ। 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 ਮੈਡੀਕਲ ਪ੍ਰੈਕਟੀਸ਼ਨਰਸ ਆਫ ਪੰਜਾਬ ਜਿੰਦਾਬਾਦ। ਇਹ ਉਹ ਕੀ ਹੋਇਆ?
ਰਾਜਕੁਮਾਰ ਹੈਪੀ ਜੀ ਦਾ ਘਰ ਇਹ ਦੇ ਬਾਹਰ ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਜਿਵੇਂ ਕਿ ਤੁਸੀਂ ਦੇਖਿਆ ਕਿ ਆਹ ਘਰ ਆ, ਆ ਕਿਹਾ ਜਾ ਰਿਹਾ ਇਲਾਕਾ ਨਿਵਾਸੀਆਂ ਵੱਲੋਂ ਵੀ ਉੱਪਰਲੀ ਜਿਹੜੀ ਇਮਾਰਤ ਆ ਉਸ ਵਿੱਚ ਰਾਜਕੁਮਾਰ ਹੈਪੀ ਜੀ ਰਹਿੰਦੇ ਆ। ਤੇ ਬਟ ਗੱਲ ਇਹ ਕੀਤੀ ਜਾਊਗੀ ਵੀ ਅੱਜ ਅੱਜ ਜਿਹੜਾ ਦੇਖੋ ਹਮ ਹਜ਼ੂਮ ਆ, ਇਹ ਸ਼ਕਤੀ ਪ੍ਰਦਰਸ਼ਨ ਕਰਕੇ ਤੇ ਨਾਅਰੇਬਾਜ਼ੀ ਕਰਕੇ ਅੱਜ ਅੱਜ ਇਹ ਵਾਪਸ ਜਾ ਰਿਹਾ ਵਾ, ਪਰ ਕਿਤੇ ਨਾ ਕਿਤੇ ਸਵਾਲ ਇੱਕ ਪੈਦਾ ਹੁੰਦਾ ਵਾ, ਕਿਤੇ ਜੇ ਆਖਰ ਇਸ ਤਰ੍ਹਾਂ ਦੇ ਕਿਤੇ ਨਾ ਕਿਤੇ ਜੇ ਗੱਲ ਸੱਚਾਈ ਕਿੱਦਾਂ ਸਾਹਮਣੇ ਆਊਗੀ, ਆਖਰ ਸੱਚਾ ਕੌਣ ਆ? ਜਾਂ ਆਉਣ ਵਾਲੇ ਸਮੇਂ ਵਿੱਚ ਦੇਖਾਂਗੇ ਵੀ ਸਰਕਾਰਾਂ ਕੀ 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 ਤੈਅ ਕਰਦੀਆਂ ਨੇ, ਕੀ ਅ, ਕਮੇਟੀ ਬਣਾਈ ਜਾਊਗੀ ਜਾਂ ਕਿਸ ਤਰ੍ਹਾਂ ਦੇ ਮਸਲੇ ਹੱਲ ਕੀਤਾ ਜਾਊਗਾ।
ਜੀ।
This was the first episode. ਪਹਿਲਾ ਐਪੀਸੋਡ ਸੀ ਜੀ ਜਦੋਂ ਉਹਨੇ ਵੀਡੀਓ ਵਾਇਰਲ ਕੀਤੀ।
ਹਾਂਜੀ।
ਅੱਛਾ, ਫਿਰ?
ਤੇ ਉਹ ਸੋਸ਼ਲ ਮੀਡੀਆ ਤੇ ਉਹਨੇ ਬੈਨ ਕੀਤੀ ਔਰ ਸਾਡੇ ਖਿਲਾਫ ਮਤਲਬ ਸਭ ਭੜਾਸ ਕੱਢੀ ਤੇ ਦੂਸਰਾ ਮਤਲਬ ਮੈਂਬਰਾਂ ਨੂੰ ਡਰਾਉਣ। ਤੇ ਸਾਡੀ ਹੁਣ ਐਸੋਸੀਏਸ਼ਨ ਹੈ, ਕਿਉਂਕਿ ਅਸੀਂ ਪਿੰਡਾਂ ਤੇ ਸ਼ਹਿਰਾਂ ਵਿੱਚ ਬਸਤੀ 'ਚ ਬੱਚਿਆਂ ਤੇ ਵੈਸੇ ਵੀ ਅਸੀਂ ਮਤਲਬ ਵੀਹ ਵੀਹ ਸਾਲ ਦਾ ਤਜਰਬਾ। ਤੇ ਦੂਸਰੀ ਗੱਲ ਤਾਂ ਇਹ ਵੀ ਉਹਦੇ ਕੋਲੇ ਕੋਈ ਸ਼ਿਕਾਇਤ ਨਹੀਂ ਹੈਗੀ, ਨਾ ਕਿਸੇ ਕੋਈ ਗਲਤ ਅਨਸਰ ਦੀ ਹੈ, ਨਾ ਜੋ ਵੀ ਗਲਤ ਅਨਸਰ ਆ, ਸ਼ਿਕਾਇਤ ਹੈਗੀ ਆ, ਉਹਦੇ ਖਿਲਾਫ ਕੋਈ ਕਾਰਵਾਈ ਬਣਦੀ ਆ ਕਰਨੀ ਚਾਹੀਦੀ। ਅਸੀਂ ਤੁਹਾਡੇ ਤੇ ਜੀ ਮੰਗ ਕਰਦੇ ਹਾਂ ਕਿ ਇੱਕ ਤਾਂ ਹਸਪਤਾਲ ਦਾ ਨਾਮ ਵਰਤ ਕੇ ਲੋਕਾਂ ਨੂੰ ਡਰਾਉਣ ਦਾ ਸੰਭਵ ਨਹੀਂ। ਅਸੀਂ ਵਿਭਾਗੀ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਖਿਲਾਫ ਜੋ ਲਿਖਤੀ ਤੌਰ ਦੇ ਉੱਪਰ ਅਸੀਂ ਤੁਹਾਨੂੰ ਬੇਨਤੀ ਪੱਤਰ ਦਿੱਤਾ ਤੇ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਹੈ ਤੁਸੀਂ ਵਿਭਾਗੀ ਕਰ ਸਕਦੇ
ਡਨ। ਤੁਸੀਂ ਆਪ ਕਿਹਾ ਕਿ ਅਠਾਰਾਂ ਕਿ ਉੱਨੀ ਤਰੀਕ ਨੂੰ ਉਹਨੇ ਜਿਹੜੀ ਵੀਡੀਓ ਹੈ ਤੁਹਾਡੀ ਵਾਇਰਲ ਕੀਤੀ ਉਸ ਬੰਦੇ ਨੂੰ ਜਿਹੜਾ ਹੈਗਾ ਆ ਸਾਡੇ ਵੱਲੋਂ ਚੌਦਾਂ ਤਰੀਕ ਨੂੰ ਟਰਮੀਨੇਟ ਕਰ ਦਿੱਤਾ ਜਾ ਚੁੱਕਾ ਹੈ।
ਹੋ। ਜੀ ਜੀ। ਜੀ ਸਰ।
ਸਾਡਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ। ਬਾਹਰ ਜਾ ਕੇ ਉਹ ਬੰਦਾ ਕੀ ਕਰਦਾ, ਕੀ ਨਹੀਂ ਕਰਦਾ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਠੀਕ ਕਰਦਾ Thank you sir, thank you.
ਠੀਕ ਹੈ। ਔਰ ਉਹਨੂੰ ਜਿਹੜਾ ਹੈਗਾ ਆ ਅਹ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਆ ਅਸੀਂ ਉਹਦੀਆਂ ਸਰਵਿਸਿਜ਼ ਜਿਹੜੀਆਂ ਸੀ ਟਰਮੀਨੇਟ ਕਰ ਦਿੱਤੀਆਂ।
ਜੀ, ਓਕੇ ਸਰ।
ਠੀਕ ਹੈ। ਸੋ ਉਹ ਬਾਹਰ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕਿਹਦੇ ਖਿਲਾਫ ਬੋਲ ਰਿਹਾ, ਵੈਦਰ ਲੀਗਲੀ ਪ੍ਰੋਸੀਡ ਕਰ ਰਿਹਾ, ਇਲੀਗਲੀ ਪ੍ਰੋਸੀਡ ਕਰ ਰਿਹਾ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹਾਂਜੀ ਹਾਂ ਬਿਲਕੁਲ ਹਾਂਜੀ, ਠੀਕ ਹੈ ਸਰ।
ਠੀਕ ਹੈ। So this is for your kind
ਬਿਲਕੁਲ।
any other grievances ਹੈ ਤੁਹਾਡੀ ਤਾਂ ਮੈਨੂੰ ਦੱਸੋ, ਮੈਂ ਐਡਰੈਸ ਕਰ ਦਿੰਦਾ।
ਨਹੀਂ ਬਸ, thank you,
ਠੀਕ ਹੈ। ਬਾਕੀ ਸਾਡਾ ਉਹਦੇ ਨਾਲ ਕੋਈ ਲੈਣਾ ਠੀਕ ਹੈ।
thank you
ਹੋਰ ਸੇਵਾ ਦੱਸੋ।
sir, thank you sir, thank you very much.
ਯਾਰ ਆਪਣਾ ਹੀ ਚੈਨਲ ਹੈ, ਬਹੁਤ ਇਹ ਆਪਣੇ ਚੈਨਲ ਕੀ ਆਪ ਹਮ ਖੁਦ ਕੰਮ।
ਸਾਰੇ ਜਿਹੜੀ ਐਸੋਸੀਏਸ਼ਨ ਜਿਹੜੀ ਇਹ ਮਾਮਲਾ ਲੈ ਕੇ ਕੀ?
ਇਹਨਾਂ ਦਾ ਅਹ, ਜਿਹੜਾ ਐਸੋਸੀਏਸ਼ਨ ਦਾ ਮਾਮਲਾ ਇਹ ਸੀ ਕਿ ਕਿਸੇ ਨੇ ਜਿਹੜੀ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਦੀ ਐਸੋਸੀਏਸ਼ਨ ਹੈ, ਇਹਨਾਂ ਬਾਰੇ ਅਹ, ਜਿਹੜਾ ਰਾਜਕੁਮਾਰ ਹੈਪੀ ਨਾਮ ਦਾ ਸ਼ਖਸ ਹੈ, ਉਹਨੇ ਕੋਈ ਅਪਸ਼ਬਦ ਬੋਲੇ ਆ ਜਾਂ ਕੋਈ ਇਹਨਾਂ ਦੇ ਪ੍ਰਤੀ ਡੈਰੋਗੇਟਰੀ ਰਿਮਾਰਕਸ ਜਿਹੜੇ ਹੈਗੇ ਆ ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਹੈ ਤੇ ਉਸ ਕਰਕੇ ਇਹਨਾਂ ਨੇ ਸਿਵਲ ਹਸਪੀਟਲ ਦੇ ਬਾਹਰ ਧਰਨਾ ਲਗਾਇਆ ਸੀ। It was not present my knowledge. ਹੁਣੇ ਮੇਰੇ ਕੋਲ ਆਏ ਸੀ ਤਾਂ ਲੈ ਕੇ ਕਿ ਜੀ ਤੁਹਾਡੇ ਹਸਪੀਟਲ ਦੇ EMPLOYEE ਨੇ ਜਿਹੜਾ ਹੈਗਾ ਆ
ਇਹ ਸਾਡੇ ਅਗੇਂਸਟ ਜਿਹੜੀ ਹੈਗੀ ਹੈ ਚੌਦਾਂ ਅਠਾਰਾਂ ਤਰੀਕ ਨੂੰ, ਅਠਾਰਾਂ ਤਕਰੀਬਨ ਅਠਾਰਾਂ ਉੱਨੀ ਤਰੀਕ ਨੂੰ ਜਿਹੜੀ ਹੈਗੀ ਆ, ਇਹ ਉਹਨੇ ਵੀਡੀਓ ਵਾਇਰਲ ਕੀਤੀ ਹੈ, ਜਿਹਦੇ ਬਾਰੇ ਉਹਨੇ ਸਾਡੀ ਰੈਪੂਟੇਸ਼ਨ ਨੂੰ ਡੀਫੇਮ ਕੀਤਾ। ਤੇ ਉਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਬੰਦਾ ਸਾਡੇ ਕੋਲੋਂ ਆਲਰੇਡੀ ਜਿਹੜਾ ਹੈਗਾ ਆ, ਚੌਦਾਂ ਤਰੀਕ ਨੂੰ ਉਹਦੀਆਂ ਸਰਵਿਸਿਜ਼ ਟਰਮੀਨੇਟ ਕਰ ਦਿੱਤੀਆਂ ਜਾ ਚੁੱਕੀਆਂ ਸੀ ਔਰ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ। ਸਿਵਲ ਹਸਪਤਾਲ ਲੁਧਿਆਣਾ ਦਾ ਉਹਦੇ ਨਾਲ ਕੋਈ ਵੀ ਸਰੋਕਾਰ ਨਹੀਂ ਹੈ।
ਸਰ, ਇਹਨਾਂ ਦਾ ਕਿਤੇ ਕਿਤੇ ਇਲਜ਼ਾਮ ਵੀ ਲਗਾਇਆ ਜਾ ਰਿਹਾ, ਕਿਤੇ ਕਿਤੇ ਪੈਸੇ ਲੈ ਕੇ ਪਰਚੇ ਦਰਜ ਕਰ ਕਰਦਾ ਸੀਗਾ, ਪੈਸੇ ਲੈ ਕੇ ਲੋਕਾਂ ਦੇ ਪਰਚੇ ਵੀ, ਇਹ ਵੀ ਇੱਕ ਇਲਜ਼ਾਮ ਲਗਾਇਆ ਜਾ ਰਿਹਾ ਔਰ ਰਾਜਕੁਮਾਰ ਹੈਪੀ।
ਤੁਸੀਂ ਆਪ ਹੀ ਕਿਹਾ ਜੀ, ਇਲਜ਼ਾਮ ਲਗਾਇਆ ਗਿਆ ਸੀ।
ਹਾਂਜੀ ਹਾਂਜੀ
ਇਲਜ਼ਾਮ ਤੇ ਇਲਜ਼ਾਮ ਹੀ ਹੁੰਦੇ ਆ ਜੀ। ਨਾ ਤਾਂ ਸਾਡੇ ਡਾਕਟਰ ਇਦਾਂ ਦਾ ਕੰਮ ਕਰਦੇ ਆ, ਠੀਕ ਹੈ ਨਾ, ਤੇ ਨਾ ਇਹਦੇ ਕਹਿਣ ਤੇ ਅਸੀਂ ਜਿਹੜੇ ਹੈਗੇ ਸਾਡੇ ਡਾਕਟਰ ਕਰਨ ਵਾਲੇ।
ਡਾਕਟਰਾਂ ਦੇ ਹੀ ਸਰ ਪੈਸੇ ਲੈ ਕੇ ਉਹ ਉਹ ਵਿਅਕਤੀ ਕਰਦਾ ਸੀਗਾ ਵੀ ਉਹ ਵੀ ਉਹ ਡਾਕਟਰਾਂ ਦੀ ਵੀ ਗੱਲ ਕਰਦੇ।
ਦੇਖੋ, ਜੇ ਮੇਰੇ ਖਿਲਾਫ ਉਹਦੇ ਬਾਰੇ ਵੀ ਕੋਈ ਅਹ, ਕੋਈ ਵੀਡੀਓ ਆਏਗੀ, ਠੀਕ ਹੈ, ਤੇ ਉਹਦੇ ਬਾਰੇ ਵੀ ਅਸੀਂ ਪੁਲਿਸ ਪ੍ਰਸ਼ਾਸਨ ਦੇਖ ਦਾਂਗੇ, ਬਟ ਮੇਰੀ ਨੌਲੇਜ ਕੋਈ ਨਹੀਂ।
ਧੰਨਵਾਦ। ਠੀਕ।